ਕੁਝ ਸਮੇਂ ਤੋਂ ਚੱਲ ਰਹੀਆਂ ਸਨ, ਤੁਸੀਂ ਲੋਕਾਂ ਦੀ ਪੁਰਾਣੇ ਦੁਆਲੇ ਦੇ
ਲੱਡੂ ਮੈਂ ਸਵਾਰੀ ਨੂੰ ਕਹਿ ਕੇ ਲਿਆ ਸਵਾਰੀ ਨੂੰ।
ਆ ਗਏ ਲੱਡੂ, ਆ ਗਏ।
ਦੇਖਿਓ ਜੀ, ਆ ਲੱਡੂ ਬਣਦੇ ਜੀ, ਮਗਰਾ ਪਿੱਛੇ ਕਰ ਲਓ ਕੈਮਰਾ।
ਸਾਹਮਣੇ ਆ ਕੇ ਕਰਿਓ।
ਲੱਡੂ ਨਾ ਕਿਉਂ, ਗੁਲਾਬ ਜਾਮਣਾ ਕਿਉਂ?
ਸਾਹਮਣੇ ਹੋ ਜਾਓ, ਅੱਛਾ ਸਾਹਮਣੇ ਹੋ ਜਾਓ, ਸਾਹਮਣੇ ਹੋ ਜਾਓ ਜੀ।
ਸਰਪੰਚ ਭਾਜੀ,
ਸਰਪੰਚ ਜੀ ਮਰਜ਼ੀ ਆ, ਦੇਖ ਲਓ, ਗਲਤ ਗੱਲ ਆ ਫਿਰ।
ਆ ਲਓ ਜੀ। ਆ ਲਓ ਜੀ।
ਆ ਗਿਆ, ਆ ਗਿਆ।
ਆ ਲਓ ਜੀ।
ਚਲੋ ਸੰਦੀਪ, ਸੰਦੀਪ ਰੇ ਥੋੜਾ ਪਿੱਛੇ ਆ ਜਾ।
ਕਿੱਦਾਂ ਰਾਜੀ ਖੁਸ਼ ਹੋ? ਕਿੱਥੋਂ ਦੇ ਹੋ? ਅਲੀਗੜ੍ਹ ਤੋਂ। ਹੁਣ ਸ਼ਹਿਰ ਚੋਂ ਖਰੀਦਦਾਰੀ ਕਰਕੇ ਜਾਣਾ ਸੌਖਾ ਹੋ ਗਿਆ ਨਾ? ਕਿੱਦਾਂ ਰਾਏ, ਤੁਸੀਂ ਦੱਸੋ?
ਵਧੀਆ ਵਧੀਆ।
ਕਿਹੜੀ ਜਗ੍ਹਾ ਤੋਂ ਆ? ਦੇਵੀਗੜ੍ਹ ਤੋਂ ਆ। ਕਿੱਦਾਂ ਫਰਕ ਪਿਆ ਕੁਛ?
ਚੱਲਣ ਲੱਗੀ ਬਸ। ਚਲੋ ਚਲੋ।
ਕਰਾਇਆ ਜਾ ਰਿਹਾ ਹੈ ਕਿਉਂਕਿ ਪੀਆਰਟੀਸੀ ਦੇ ਬੱਸ ਸਟੈਂਡ ਖੁੱਲ੍ਹਣ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਲੋਕਾਂ ਨੂੰ ਵੱਡੀ ਰਾਹਤ ਮਿਲੂਗੀ। ਸੋ ਪੀਆਰਟੀਸੀ ਬੱਸ ਦੇ ਵਿੱਚ ਜਿਹੜੇ ਲੋਕ ਬੈਠੇ ਨੇ।
ਹਾਂਜੀ ਚੇਅਰਮੈਨ ਸਾਹਿਬ, ਪੁਰਾਣਾ ਬੱਸ ਸਟੈਂਡ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਰੇਟ ਸ਼ੁਰੂ ਹੋਇਆ, ਕਿੱਥੇ ਤੋਂ ਲੈ ਕੇ ਕਿੱਥੇ ਤੱਕ ਸ਼ੁਰੂ ਹੋਇਆ, ਮੇਰੀ ਬਰੀਫ ਦੱਸ ਦਿਓ।
Patiala ਨਿਵਾਸੀਆਂ ਦੀ ਮੰਗ ਨੂੰ ਮੰਨਦੇ ਹੋਏ ਕੱਲ ਸਾਡੇ ਮਾਣਯੋਗ ਸੀਐਮ ਸਾਹਿਬ ਨੇ ਜੀ ਨੇ ਕੱਲ Patiala ਵਪਾਰਕ ਮਿਲਣੀ ਵਿੱਚ Patiala ਪੁਰਾਣਾ ਬੱਸ ਸਟੈਂਡ ਨੂੰ ਆਪਰੇਸ਼ਨ ਕਰਨ ਦਾ ਕੱਲ ਐਲਾਨ ਕਰਤਾ ਸੀਗਾ ਤੇ ਅੱਜ ਬਾਅਦ ਦੁਪਹਿਰ ਅੱਜ Patiala ਬੱਸ ਸਟੈਂਡ ਨੂੰ ਦੁਬਾਰਾ ਆਪਰੇਸ਼ਨਲ ਕਰ ਦਿੱਤਾ ਗਿਆ ਵਾ। ਤੇ Patiala ਦੇ ਨਾਲ ਲੱਗਦੇ ਜਿਹੜੇ ਵੀ 30-35 ਕਿਲੋਮੀਟਰ ਦੇ ਏਰੀਏ ਜਿਹੜੇ ਵੀ ਕਸਬੇ ਆ, ਉਹਨਾਂ ਸਾਰੇ ਕਸਬਿਆਂ ਨੂੰ ਇਸ ਪੁਰਾਣੇ ਔਰ ਨਵੇਂ ਬੱਸ ਸਟੈਂਡ ਨਾਲ ਅਟੈਚ ਕਰਕੇ ਨਵੇਂ ਬੱਸ ਸਟੈਂਡ ਤੋਂ ਪੁਰਾਣਾ ਬੱਸ ਸਟੈਂਡ ਨੂੰ ਬੱਸਾਂ ਡਾਈਵਰਟ ਕਰਕੇ ਆਪਣੀ ਮੰਜ਼ਿਲ ਵੱਲ ਜਾਣਗੀਆਂ।
ਇੱਕ ਕੱਲ ਅਨਾਉਂਸਮੈਂਟ ਕੀਤੀ ਹੈ ਸੀਐਮ ਮਾਨ ਜੀ ਨੇ ਕਿ ਈ ਬੱਸਸ ਦੀ ਬੜੀ ਛੇਤੀ ਚਲਾਈਆਂ ਜਾਣਗੀਆਂ।
ਦੇਖੋ, ਸਾਡੇ ਮਾਣਯੋਗ ਸੀਐਮ ਸਾਹਿਬ ਨੇ ਇੱਕ Patiala ਨਿਵਾਸੀਆਂ ਨੂੰ ਕਿ ਕੱਲ ਬਹੁਤ ਵੱਡੇ ਇੱਕ 50 ਦੇ ਕਰੀਬ ਈ ਬੱਸਿਸ ਦੇ ਤੋਹਫੇ ਦਾ ਕੱਲ ਇੱਕ ਐਲਾਨ ਕੀਤਾ ਤੇ ਬਹੁਤ ਜਲਦ ਹੀ ਈ ਬੱਸਿਸ Patiala ਨਿਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਹੋਣ।
ਇਹ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਜਦੋਂ ਪੁਰਾਣਾ ਬੱਸ ਸਟੈਂਡ ਬੰਦ ਹੋ ਗਿਆ ਤਾਂ ਦੁਬਾਰਾ ਚਾਲੂ ਹੋਇਆ, ਕੀ ਕਹੋ?
ਦੇਖੋ, ਹਾਂ, ਦੇਖੋ, ਇਹ ਵੀ ਪੰਜਾਬ ਦੇ ਇਤਿਹਾਸ 'ਚ ਇੱਕ ਆਮ ਆਦਮੀ ਪਾਰਟੀ ਦੀ ਸਾਡੇ ਸੀਐਮ ਸਾਹਿਬ ਦੇ ਇੱਕ ਬਹੁਤ ਵੱਡੇ ਐਲਾਨ ਨਾਲ ਪ੍ਰਾਪਤੀ ਹੋਈ ਆ। ਹੁਣ ਤੱਕ ਜਿੱਥੇ ਵੀ ਵੱਡੇ ਸ਼ਹਿਰਾਂ 'ਚ ਜਦੋਂ ਨਵੇਂ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਚਾਹੇ ਬਾਈਪਾਸਾਂ ਤੇ ਕਿਤੇ ਬਣ ਜਾਂਦੇ, ਪਰ ਪੁਰਾਣੇ ਬੱਸ ਸਟੈਂਡ ਨੂੰ ਕੋਈ ਆਪਰੇਸ਼ਨ ਨਹੀਂ ਕਰਦਾ ਤੇ ਸਾਡੇ ਸੀਐਮ ਸਾਹਿਬ ਜੀ ਨੇ Patiala ਨਿਵਾਸੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਦੁਬਾਰਾ ਇਸ ਬੱਸ ਸਟੈਂਡ ਨੂੰ ਆਪਰੇਸ਼ਨ ਕੀਤਾ ਵਾ ਤੇ ਸਾਡੇ ਸੀਐਮ ਸਾਹਿਬ ਦਾ ਵੀ ਧੰਨਵਾਦ। ਜੇ ਆਪਾਂ ਗੱਲ ਕਰੀਏ ਅੱਜ ਪੂਰੇ Patiala ਦੇ ਵਪਾਰੀ ਭਾਈਚਾਰੇ 'ਚ, ਦੁਕਾਨਦਾਰ ਭਾਈਚਾਰੇ 'ਚ ਇੱਕ ਬਹੁਤ ਜ਼ਿਆਦਾ ਖੁਸ਼ੀ ਪਾਈ ਜਾ ਰਹੀ ਆ ਤੇ ਸਾਡੇ ਜਿਹੜੇ ਸ਼ਰਧਾਲੂ Patiala ਏਰੀਆ ਦੇ ਜਿਹੜੇ ਚਾਹੇ ਦੁਖਨਿਵਾਰਨ ਸਾਹਿਬ ਕਾਲੀ ਮਾਤਾ ਮੰਦਿਰ ਆਉਂਦੇ ਸੀਗੇ, ਅੱਜ ਉਹਨਾਂ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਕਿ ਪੁਰਾਣਾ ਜਿਹੜਾ ਬੱਸ ਸਟੈਂਡ ਹੈ ਉਹ ਚਾਹੇ ਕਾਲੀ ਮਾਤਾ ਮੰਦਿਰ ਕਹੀਏ, ਚਾਹੇ ਸਾਡੇ ਹਸਪੀਟਲ ਕਹੀਏ, ਚਾਹੇ ਰੇਲਵੇ ਸਟੇਸ਼ਨ, ਚਾਹੇ ਗੁਰਦੁਆਰਾ ਦੁਖਨਿਵਾਰਨ ਸਾਹਿਬ, ਸਾਰੇ ਦੇ ਨਜ਼ਦੀਕ ਹੋਣ ਕਾਰਨ ਇੱਕ ਬਹੁਤ ਵੱਡੀ ਪ੍ਰਾਪਤੀ ਲੋਕਾਂ ਨੂੰ।
ਇੱਕ ਸਵਾਲ ਹੋਰ ਸੀਗਾ ਜੀ, ਜਿਹੜਾ ਕਹਿੰਦੇ ਸੀ ਰਾਤ ਨੂੰ ਜਿਹੜੀਆਂ ਲੇਟ ਨਾਈਟ ਬੱਸਾਂ ਆਉਂਦੀਆਂ ਨੇ, ਉੱਥੋਂ ਯਾਤਰੀਆਂ ਦੇ ਆਉਣ ਵਾਸਤੇ ਉਰੇ ਮੁਸ਼ਕਲ ਹੁੰਦੀ ਹੈ, ਉਹਦਾ ਕਿਵੇਂ ਇਲਾਜ ਕਰੋਗੇ?
ਦੇਖੋ, ਜਿਹੜੀ ਅੱਜ ਪਹਿਲੇ ਫੇਜ਼ 'ਚ ਕਰੀਬ 60 ਦੇ ਕਰੀਬ ਬੱਸੀ ਨਾਲ ਅੱਜ ਇਸ ਬੱਸ ਸਟੈਂਡ ਨੂੰ ਸ਼ੁਰੂ ਕੀਤਾ ਗਿਆ ਵਾ ਤੇ ਆਉਣ ਵਾਲੇ ਦੂਜੇ ਫੇਜ਼ 'ਚ ਜਿਹੜੇ ਰਹਿੰਦੇ ਜਿਹੜੇ ਕੁਝ ਕਸਬੇ ਜਿਹੜੇ ਰਹਿ ਗਏ ਆ, ਉਹਨਾਂ ਨੂੰ ਵੀ ਇਸ ਬੱਸ ਸਟੈਂਡ ਨਾਲ ਜੋੜ ਦਿੱਤਾ ਜਾਊਗਾ ਤੇ ਸਮੇਂ ਦੇ ਨਾਲ ਨਾਲ ਜਿਹੜੀਆਂ ਵੀ ਲੋਕਾਂ ਦੀ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ, ਚਾਹੇ ਆਪਾਂ ਬੱਸਿਸ ਦੀ ਗੱਲ ਕਰੀਏ, ਚਾਹੇ ਕੋਈ ਹੋਰ ਲੋੜਾਂ ਦੀ ਗੱਲ ਕਰੀਏ, ਉਹ ਸਾਰਾ ਕੁਝ ਪੂਰਾ ਕੀਤਾ ਜਾਊਗਾ।